ਵੱਸੀ ਰੱਸੀ ਰੱਜ ਮੇਰੇ ਬਾਬਲ ਦਿਆ ਵੇੜਿਆ ਵੇ, ਖਿੜਿਆ ਰਹੀਂ ਤੂੰ ਨੂਰੋ ਨੂਰ। ਉੱਡੀ ਉੱਡੀ ਆਵੇ ਸਾਨੂੰ ਮਹਿਕ ਪਰਦੇਸਣਾਂ ਨੂੰ, ਤੋਰੀਆਂ ਨੇ ਭਾਵੇਂ ਕੂੰਜਾਂ ਦੂਰ। ਜੁਗੋ ਜੁਗ ਉਮਰਾਂ ਹੰਢਾਵੇ ਇੱਥੇ ਵੀਰ ਮੇਰਾ, ਪੈਣਾ ਹਿੱਸੇ ਆਇਆ ਦਸਤੂਰ। ਹੁੱਸੜੀਆਂ ਧੀਆਂ ਮਾਂ ਦੇ ਬੁੱਕਲ ਦੇ ਨਿੱਘ ਬਾਝੋਂ, ਰੱਬਾ ਸਾਥੋਂ ਹੋਇਆ ਕੀ ਕਸੂਰ। ਰੱਬਾ ਮੇਰਿਆ ਦੱਸੀਂ ਸਾਥੋਂ ਹੋਇਆ ਕੀ ਕਸੂਰ। ਛੁੱਟੀਆਂ ਤਰਿੰਜਣਾਂ ਤੇ ਵੱਖ ਹੋਈਆਂ ਸਖੀਆਂ, ਯਾਦਾਂ ਦੇ ਛਿੱਕੂਆਂ 'ਚ ਸਾਂਭ ਸਾਂਭ ਰੱਖੀਆਂ। ਯਾਦਾਂ ਦੇ ਛਿੱਕੂਆਂ 'ਚ ਸਾਂਭ ਸਾਂਭ ਰੱਖੀਆਂ। ਛੱਡ ਆਈਆਂ ਸਭੇ ਭੈਣਾਂ ਭਰਜਾਈਆਂ ਰੋ ਰੋ, ਨਾਲੇ ਛੱਡ ਆਈਆਂ ਸੀ ਗਰੂਰ। ਹੁੱਸੜੀਆਂ ਧੀਆਂ ਮਾਂ ਦੇ ਬੁੱਕਲਾਂ ਦੇ ਨਿੱਘ ਬਾਝੋਂ, ਰੱਬਾ ਸਾਥੋਂ ਹੋਇਆ ਕੀ ਕਸੂਰ। ਰੱਬਾ ਮੇਰਿਆ ਦੱਸੀਂ ਸਾਥੋਂ ਹੋਇਆ ਕੀ ਕਸੂਰ। ਵੱਸੀ ਰੱਸੀ ਰੱਜ ਮੇਰੇ ਬਾਬਲ ਦਿਆ ਵੇੜਿਆ ਵੇ, ਖਿੜਿਆ ਰਹੀਂ ਤੂੰ ਨੂਰੋ ਨੂਰ। ਉੱਡੀ ਉੱਡੀ ਆਵੇ ਸਾਨੂੰ ਮਹਿਕ ਪਰਦੇਸਣਾਂ ਨੂੰ, ਤੋਰੀਆਂ ਨੇ ਭਾਵੇਂ ਕੂੰਜਾਂ ਦੂਰ। ਜੁਗ।